ਸਾਰੇ মিডিਆ ਸਾਥੀਆਂ ਦਾ ਧੰਨਵਾਦ ਕਰਦਾ ਔਰ ਇਹਨਾਂ ਜ਼ਰੀਏ ਸਾਰੇ ਹੁਸ਼ਿਆਰਪੁਰ ਦੀ ਜਨਤਾ ਨੂੰ ਬੇਨਤੀ ਕਰਦਾ ਅੱਜ ਜਿਹੜਾ ਅਸੀਂ ਜਨਤਾ ਦਰਵਾਜ਼ਾ ਜਿਹੜਾ ਖੁੱਲਾ ਦਰਵਾਜ਼ਾ ਬੈਠੇ ਹੈਗੇ ਆ ਲੋਕਾਂ ਦੀ ਗੱਲ ਸੁਣਨ ਲਈ ਖਾਸ ਤੌਰ ਤੇ ਕਾਰਪੋਰੇਸ਼ਨ ਦੇ ਸਬੰਧ ਦੇ ਵਿੱਚ ਬੜੇ ਲੰਬੇ ਅਰਸੇ ਤੋਂ ਲਗਾਤਾਰ ਕੁਝ ਕੰਪਲੇਂਟਸ ਆ ਰਹੀਆਂ ਸੀ ਖਾਸ ਤੌਰ ਤੇ ਤੁਹਾਡੇ ਜ਼ਰੀਏ ਮੈਂ ਮੈਸੇਜ ਭੇਜਣਾ ਚਾਹਨਾ ਸਭ ਤੋਂ ਜ਼ਿਆਦਾ ਕੰਪਲੇਂਟ ਸੀ ਗਿਆ ਮਨੂੰ ਬਿਲਡਿੰਗ ਬ੍ਰਾਂਚ ਔਰ ਨਗਰ ਦੇ ਕਮਿਸ਼ਨਰ ਸਾਹਿਬ ਬੈਠੇ ਆ ਮੇਅਰ ਸਾਹਿਬ ਬੈਠੇ ਆ ਸੀਨੀਅਰ ਡਿਪਟੀ ਮੇਅਰ ਡਿਪਟੀ ਮੇਅਰ ਸਾਰਾ ਨਗਮ ਨਗਮਦਾਰ ਅਧਿਕਾਰੀ ਬਦੂਦਾ ਅਗਰ ਕਿਸੇ ਨੂੰ ਨਕਸ਼ੇ ਦੇ ਸਬੰਧ ਚ ਕੋਈ ਪ੍ਰੋਬਲਮ ਆਂਦੀ ਆ ਖਾਸ ਤੌਰ ਤੇ ਅਗਰ ਕੱਲ ਤੋਂ ਕੱਲ ਨੂੰ ਉਹਦੇ ਕੋਈ ਅਧਿਕਾਰੀ ਪੈਸੇ ਮੰਗਦਾ ਮੇਰੇ ਕੋ ਕੋ ਬੰਦੇ ਆਏ ਆ ਤੇ ਮੇਰੇ ਧਿਆਨ ਚ ਜ਼ਰੂਰ ਲਿਆਂਦਾ ਜਾਓ ਮੈਂ ਤੁਹਾਨੂੰ ਸਪਸ਼ਟ ਗੱਲ ਕਹਿਣੀ ਚਾਹੁੰਦਾ ਲekin ਸਾਡਾ ਨਕਸ਼ਾ ਜਿਹੜਾ ਐਕੂਰੇਟ ਹੋਣਾ ਚਾਹੀਦਾ ਔਰ ਮੈਂ ਤੁਹਾਡੇ ਜ਼ਰੀਏ ਜਿੰਨੇ ਬੰਦੇ ਜਿਹੜੇ ਸਾਡੇ ਆਰਕੀਟੈਕਟ ਆ ਜਾਂ ਨਕਸ਼ੇ ਪਾਸ ਕਰਾਉਂਦੇ ਆ ਜਾਂ ਇੱਥੇ ਆਉਂਦੇ ਆ ਉਹਨਾਂ ਨੂੰ ਇਹ ਮੈਸੇਜ ਲਾਣਾ ਚਾਹਨਾ ਓਪਨਲੀ ਮੈਸੇਜ ਆਇਆ ਮਾਚ ਕਿਉਂ ਇੱਥੇ ਜਦੋਂ ਇਹ ਮੈਸੇਜ ਜਾਂਦਾ ਵੀ ਜੀ ਨਕਸ਼ਿਆਂ ਦੇ ਸਬੰਧ ਕੋ ਪੈਸੇ ਮੰਗਦਾ ਸਾਡੇ ਕਿਸੇ ਬੰਦੇ ਨੇ ਅਜੇ ਤੱਕ ਕੋਈ 1 ਰੁਪਏ ਦਾ ਇੱਕ ਲਾਲ ਕੌੜੀ ਜਿਹਨੂੰ ਕਹਿੰਦੇ ਆ ਪੰਜਾਬੀ ਦੇ ਵਿੱਚ ਉਹਦਾ ਵੀ ਕਿਸੇ ਬੰਦੇ ਨੂੰ ਆਗਿਆ ਨਹੀਂ ਇੱਥੇ ਲੈਣ ਦੇ ਨਾ ਕਿਸੇ ਅਧਿਕਾਰੀ ਨੂੰ ਆਗਿਆ ਹੈ ਅਗਰ ਕਿਸੇ ਅਧਿਕਾਰੀ ਨੇ ਤੰਗ ਕੀਤਾ ਹੈ ਸਮਾਂਝ ਤੇ ਮੇਰੇ ਨੋਟਿਸ ਲਿਆਂਦਾ ਜਾਵੇ ਔਰ ਮੈਨੂੰ ਰਿਟਰਨ ਚ ਦਿੱਤਾ ਜਾਵੇ ਤਾਂ ਕਿ ਉਹ ਅਧਿਕਾਰੀ ਦੇ ਖਿਲਾਫ ਜੜੀ ਹੈ ਕਾਰਵਾਈ ਕੀਤੀ ਜਾਏਗੀ ਉਹਨੂੰ ਬਖਸ਼ਿਆ ਨਹੀਂ ਜਾਏਗਾ ਉਹਨੂੰ ਉਥੋਂ ਤੁਰੰਤ ਪਹਿਲਾਂ ਤੋਂ ਦੀ ਬਦਲੀ ਕੀਤੀ ਜਾਏਗੀ ਸਰਕਾਰ ਵੱਲੋਂ ਇਹ ਸਾਡੇ ਮਾਨਯੋਗ ਮਾਨਯੋਗ ਸੀਐਮ ਸਾਹਿਬ ਦਾ ਮੈਸੇਜ ਹੈ ਮਾਨਯੋਗ ਭਗਵੰਤ ਸਿੰਘ ਦਾ ਇਹਦਾ ਖੁੱਲਾ ਦਰਵਾਜ਼ਾ ਹੈ ਉਹਨਾਂ ਦੇ ਡਾਇਰੈਕਸ਼ਨ ਦੇ ਉੱਤੇ ਲੱਗ ਰਿਹਾ ਮਾਨ ਜੋ ਗਰਵਿੰਦ ਕੇਜਰੀਵਾਲ ਸਾਹਿਬ ਦਾ ਇਹ ਸਾਨੂੰ ਮੈਸੇਜ ਆ ਕਿ ਪਬਲਿਕ ਦੇ ਵਿੱਚ ਬਹਿ ਕੇ ਸੁਣਿਆ ਜਾਵੇ ਜਿੱਥੇ ਕੋਈ ਕੰਪਲੇਂਟ ਇਦਾਂ ਦੀ ਆਉਂਦੀ ਹੈ। ਸੋ ਮੇਰੇ ਕੋਲ ਜਦੋਂ ਇਹ ਆਵਾਜ਼ ਪਹੁੰਚੀ ਆ ਫਿਰ ਨਗਰ ਨਿਗਮ ਦੇ ਵਿੱਚ ਬਿਲਡਿੰਗ ਬ੍ਰਾਂਚ ਖਾਸ ਤੌਰ ਤੇ ਜਿਹੜੀ ਆ ਹੋਰ ਮੈਨੂੰ ਕੋਈ ਕੰਪਲੇਂਟ ਨਹੀਂ ਨਕਰਦੇ ਕੋਈ ਨਹੀਂ ਹੁੰਦੀ। ਮੇਰੇ ਕੋਲ ਪਹੁੰਚੀ ਆ। ਲੇਕਿਨ ਬਿਲਡਿੰਗ ਬ੍ਰਾਂਚ ਤੇ ਲੋਕ ਆ ਕੇ ਰੋਏ ਆ ਔਰ ਮੈਂ ਸਾਰੇ ਆਰਕੀਟੈਕਟ ਸਬੰਧ ਜਿਹੜੇ ਇੱਥੇ ਆਂਦੇ ਆ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕੱਲ ਨੂੰ ਅਗਰ ਕੋਈ ਗੱਲ ਹੋਈ ਉਹ ਅਧਿਕਾਰੀ ਜ਼ਿੰਮੇਵਾਰ ਹੋਏਗਾ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਬੈਠੇ ਆ ਇਹਨਾਂ ਦੇ ਨੋਟਿਸ ਜਿਹਾਦੀ ਜਾਵੇ ਗੱਲ ਪਹਿਲੀ ਗੱਲ ਤਾਂ ਆਇਆ ਮੇਰੇ ਤੇ ਲਿਆਂਦੀ ਜਾਵੇ ਇਹਨਾਂ ਤੇ ਲਿਆਂਦੀ ਜਾਵੇ ਔਰ ਤੁਰੰਤ ਉਸ ਅਧਿਕਾਰੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਪਹਿਲਾ ਮੈਸੇਜ ਮੇਰਾ ਪ੍ਰੈਸ ਦੇ ਜ਼ਰੀਏ ਇਹ ਹੈ 2.5 ਸਾਲ ਅਗਰ ਸਾਡੇ ਕਿਸੇ ਬੰਦੇ ਨੇ ਮੇਰੇ ਨਾਲ ਦੇ ਬੰਦੇ ਨੇ ਵੀ ਕਿਸੇ ਨੇ ਕੋਈ 1 ਰੁਪਿਆ ਦਾ ਵੀ ਕਿਸੇ ਨੂੰ ਕਿੱਦਾਂ ਉਹਨੂੰ ਮੈਨੂੰ ਬਖਸ਼ਿਆ ਜਾਏਗਾ ਮੈਂ ਤੁਹਾਨੂੰ ਸਪਸ਼ਟ ਮੈਸੇਜ ਲਾਣਾ ਚਾਹਨਾ ਅੱਜ ਕਿਉਂਕਿ ਮਨੂੰ ਇਹ ਜਿਹੜੀ ਗੱਲ ਹੈ ਬਹੁਤ ਜਿਹਨੂੰ ਕਹਿੰਦੇ ਆ ਪਬਲਿਕ ਨੂੰ ਪਰੇਸ਼ਾਨੀ ਇੱਥੇ ਹੋਣੀ ਨਕਸ਼ਾ ਸਮਝ ਕੋਈ ਚੱਕਰ ਨਹੀਂ ਮਾਰਨੇ ਪੈਗੇ ਉਹਨੂੰ ਇੱਕ ਐਗਜ਼ੈਕਟ ਟਾਈਮ ਦਿੱਤਾ ਜਾਏਗਾ ਜੇ ਕਮਰਸ਼ੀਅਲ ਨਕਸ਼ਾ ਆਇਆ ਜਾਂ ਕਦੇ ਹੋਰ ਵਿੱਚ ਇੰਸਟੀਟਿਊਸ਼ਨ ਤੋਂ ਪਾਸ ਹੋਣਾ ਇੱਕ ਅਲੱਗ ਗੱਲ ਹੈ ਲੇਕਿਨ ਅਗਰ ਉਹਨੂੰ ਨਗਰ ਨਿਗਮ ਨੇ ਕਾਰਪੋਰੇਸ਼ਨ ਨੇ ਕਰਨਾ ਅਗਰ ਉਹ ਸਾਰਾ ਨਕਸ਼ਾ ਜਿਹੜਾ ਬਿਲਡਿੰਗ ਜਿਹੜੀ ਦੇ ਰਿਹਾ ਪ੍ਰੋਪਰ ਉਹਦੀ ਪਾਰਕਿੰਗ ਦੇ ਰਿਹਾ ਪ੍ਰੋਪਰ ਸਾਰੀਆਂ ਜੋ ਇਹ ਗਵਰਨਮੈਂਟ ਦੀਆਂ ਗਾਈਡਲਾਈਨਾਂ ਨੂੰ ਪ੍ਰੋਪਰ ਪੂਰਾ ਕਰ ਰਿਹਾ ਫਿਰ ਉਹਦਾ ਨਕਸ਼ਾ ਜਿਹੜਾ ਹੈ ਨਹੀਂ ਰੁਕੇਗਾ ਇਹ ਮੈਂ ਤੁਹਾਨੂੰ ਇੱਥੋਂ ਯਕੀਨ ਦਵਾ ਰਿਹਾ ਹਾਂ ਜਿੰਮੇਦਾਰੀ ਔਰ ਕਿਸੇ ਮੈਂ ਇੱਕ ਮਿੰਟ ਗੱਲ ਤੁਹਾਡੀ ਸੁਣਨੀ ਮੈਂ ਔਰ ਅਗਰ ਕਮਰਸ਼ੀਅਲ ਲੱਖ ਹੈ ਉਹਦੇ ਲਈ ਪਾਰਕਿੰਗ ਜ਼ਰੂਰੀ ਹੈ ਨੰਬਰ 1 ਅਗਰ ਨਹੀਂ ਹੈ ਤਾਂ ਅਧਿਕਾਰੀ ਜ਼ਿੰਮੇਵਾਰ ਹੋਏਗਾ ਮੈਂ ਤਾਂ ਓਪਨਲੀ ਤੁਹਾਨੂੰ ਮੈਸੇਜ ਲਾ ਰਿਹਾ ਔਰ ਉੱਤੇ ਜ਼ਿੰਮੇਵਾਰੀ ਆਏਗੀ ਜਿਹਨੇ ਲਾਸਟ ਮੂਮੈਂਟ ਤੇ ਆ ਕੇ ਜਿਹੜਾ ਉਹਨੇ ਬੰਦੇ ਨੇ ਉਹ ਤਾਂ ਸਾਈਡ ਦੇਖਣ ਜਾਣਾ ਜਿਹਦੀ ਜ਼ਿੰਮੇਵਾਰੀ ਤੇ ਹੁਣ ਮੈਂ ਤੁਹਾਨੂੰ ਦਿਸ਼ਾ ਨਿਰਦੇਸ਼ ਦੇ ਰਿਹਾ ਅਗਰ ਕਿਸੇ ਨੂੰ ਇਹ ਤਾਂ ਬਹੁਤ سارے ਅਧਿਕਾਰੀ ਦਾ ਨਾਮ ਪਤਾ ਲੱਗਾ ਉਹਨਾਂ ਨੂੰ ਅਗਰ ਕੋਈ ਬੰਦਾ ਮੈਨੂੰ ਲਿਖ ਕੇ ਦੇਵੇਗਾ ਮੈਂ ਉਹਨੂੰ ਬਖਸ਼ਾਂਗਾ ਸਪਸ਼ਟ ਤੁਹਾਨੂੰ ਕਹਿ ਰਿਹਾ ਕਿਉਂ ਜੋਦੋਂ ਇਹ ਸਿਕੋ ਗੱਲ ਹੁੰਦੀ ਹੈ ਤੇ ਇਹ ਲੋਕ ਕੰਨਾ ਖੁਸ਼ੀ ਕਰਦੇ ਜੀ ਪੈਸੇ ਸਾਡੇ ਟੀਮ ਨੇ ਅੱਜ ਤੱਕ ਤੁਹਾਡੇ ਵਿੱਚ ਬੈ ਕੇ ਕਰ ਰਹੇ 1 ਰੁਪਿਆ ਲਾਲ ਕੋੜੀ ਢਾਈ ਸਾਲ ਚ ਸਾਡੇ ਆਫਿਸ ਤੇ ਸਾਡੇ ਨਾਲ ਦੇ ਸਾਥੀਆਂ ਨੇ ਸਾਡੇ ਕਿਸੇ ਕਾਉਂਸਲਰ ਨੇ ਸਾਡੇ ਕਿਸੇ ਹੋਰ ਸਾਥੀ ਨੇ ਕਦੀ 1 ਰੁਪਿਆ ਕਿਸੇ ਤੇ ਬੋਝ ਨਹੀਂ ਪਾਇਆ ਨਾ ਨਗਰ ਨਿਗਮ ਤੇ ਪਾਇਆ ਨਾ ਨਗਰ ਨਿਗਮ ਤੇ 1 ਰੁਪਿਆ ਦਾ ਬੋਝ ਪਾਇਆ ਮੈਂ ਉੱਪਰ ਨਹੀਂ ਗੱਲ ਕਰ ਰਿਹਾ ਅਧਿਕਾਰੀ ਮੇਰੇ ਕੋਲ ਬੈਠੇ ਸੋ ਇਹ ਮੈਸੇਜ ਬੜਾ ਸਖਤ ਮੈਸੇਜ ਮੰਨੇ ਜਾਵੇ ਇਸ ਗੱਲ ਨੂੰ ਅਧਿਕਾਰੀਆਂ ਨੂੰ ਮੈਂ ਗੱਲ ਦੱਸਣੀ ਚਾਹਨਾ ਔਰ ਪ੍ਰੋਪਰ ਟਾਈਮ ਲਊਗਾ ਤਾ ਉਹ ਨਕਸ਼ਾ پاس ਕਰੰਦਾ ਅਗਰ ਕਿਸੇ ਦਾ ਛੋਟਾ ਪਲਾਟ ਹੈ ਉਹਨੂੰ ਬਿਲਕੁਲ ਚੱਕਰ ਨਹੀਂ ਮਾਰਨਾ ਪਏਗਾ ਥਰੀ ਆਦਮੀ ਨੂੰ ਇੱਥੇ ਅਗਰ ਕੋ ਕਮਰਸ਼ਲ ਆਪਣੇ ਆਪਣੇ ਮਾਪਦੰਡ ਪੂਰੇ ਕਰੇਗਾ ਉਹ ਕੰਪਲੀਟ ਤਾਂ ਕਰੇਗਾ ਪਹਿਲਾਂ ਆਪਣੇ ਜਿਹੜੀਆਂ ਰੂਲ ਐਂਡ ਰੈਗੂਲੇਸ਼ਨ ਪੂਰੇ ਕਰੇਗਾ ਤਾਂ ਕੰਪਲੀਟ ਕਰੇਗਾ ਸਾਡੇ ਕੋ ਅੱਗੇ ਵਿੱਚ ਮੈਨੂੰ ਇੱਥੇ ਕੋਈ ਪਰੇਸ਼ਾਨੀ ਆ ਰਹੀ ਹੈ ਸੋ ਮੇਰਾ ਪਹਿਲਾ ਮੈਸੇਜ ਆਏ ਆ ਦੂਜਾ ਮੈਸੇਜ ਹੁਣ ਉਹਨਾਂ ਕਰ ਬਨੂੰ ਪ੍ਰੈਸ ਕੋ ਕੁਐਸਚਨ ਕਰਨ ਜੇ ਮੈਂ ਜਵਾਬ ਦਾਂ ਕੀ ਸਰਕਾਰ ਵੱਲੋਂ ਐਨਓਸੀ ਤੇ ਰੋਕ ਲਗਾ ਦਿੱਤੀ ਗਈ ਸੀ ਬਿਤੇ ਮੈਂਬਰ ਪਾਰਲੀਮੈਂਟ ਜਦੋਂ ਇਲੈਕਸ਼ਨ ਸੀਗੇ ਪਰ ਹਜੇ ਵੀ ਦੇਖਿਆ ਜਾ ਲੋਕਾਂ ਵਿੱਚ ਰੋਸ ਪਾਇਆ ਜਾ ਰਿਹਾ ਕਿ ਐਨਓਸੀ ਲੈ ਕੇ ਤੰਗ ਕੀਤਾ ਜਾ ਰਿਹਾ ਹੈ ਨਗਰ ਨਿਗਮ ਦੇਖੋ ਐਨਓਸੀ ਦਾ ਜਿਹੜਾ ਮਸਲਾ ਹੈਗਾ ਉਹ ਗਵਰਨਮੈਂਟ ਨੇ ਇਹਦੀਆਂ ਗਾਈਡਲਾਈਨ ਜਿਹੜੀਆਂ ਹੈਗੀਆਂ ਹੁਣ ਐਨਓਸੀ ਜਿਹੜੀ ਹੈ ਲੋਕਾਂ ਨੂੰ ਪ੍ਰੋਪਰ ਦੇਣੀ ਅਗਰ ਜ਼ਰੂਰਤ ਹੈ ਤਾਂ ਕਿਸੇ ਲੈਵਲ ਤੇ ਉਹਨੂੰ ਤਰੰਤ ਦਿੱਤੀ ਜਾਵੇ ਅਗਰ ਉਹਦੀ ਬਣਦੀ ਹੈ ਇਸ ਵੀ ਅਸੀਂ ਚੀਜ਼ ਦਾ ਖਿਆਲ ਰੱਖ لیکن بہت ساری کیچیاں جو ਜਿਹੜੀ ਐਨਓਸੀ گورنمنٹ ਨੇ ਹਟਾ ਦਿੱਤੀ ਹੈ ਔਰ ਕਿਸੇ ਨੂੰ ਫਿਰ ਵੀ ਪਰੇਸ਼ਾਨੀ ਆਦਾ ਮੇਰੇ ਧਿਆਨ ਚ ਲਿਆ ਇੱਕ ਵੱਡੀ ਸਮੱਸਿਆ ਟ੍ਰੈਫਿਕ ਦੀ ਹੈ ਜੋ ਨਗਰ ਨਿਗਮ ਵੱਲੋਂ ਸਾਲ ਵਿੱਚ ਇੱਕ ਵਾਰੀ ਦੋ ਦਿਨ ਕਰਕੇ ਤੇ ਛੱਡ ਦਿੱਤਾ ਜਾਂਦਾ ਕਿ ਉਹ ਨਿਯਾਇਜ਼ ਕਬਜ਼ੇ ਬਾਜ਼ਾਰਾਂ 'ਚ ਕੀਤੇ ਗਏ ਨੇ ਦੇਖੋ ਨਿਯਾਇਜ਼ ਕਬਜ਼ੇ ਸਮਾਂ ਦੀ ਪਹਿਲੀ ਗੱਲ ਤਾਂ ਇਹ ਹੈ ਮੈਂ ਹੁਸ਼ਿਆਰਪੁਰ ਦੇ ਹਰੇਕ ਨਾਗਰਿਕ ਨੂੰ ਹਰੇਕ ਸਿਟੀਜ਼ਨ ਨੂੰ ਹਰੇਕ ਬਾਜ਼ਾਰ ਵਾਲੇ ਨੂੰ ਹਰੇਕ ਘਰ ਵਾਲੇ ਨੂੰ ਕਹਿਣਾ ਚਾਹੁੰਦਾ ਜੇ ਘਰ ਵਾਲਿਆਂ ਦੀ ਗੱਲ ਆ ਲੋਕਾਂ ਦੇ ਥੜੀਆਂ ਦੇ ਝਗੜੇ ਸਾਡੇ ਕੋਲ ਆਉਂਦੇ ਆ। ਭਈ ਜੇ ਸਾਡੀ ਵਾਰ ਪੜੀ ਇਹ ਕਿਹਨੇ ਪੂਰੀ ਕਰਣੀ ਹੈ? ਇਹ ਨਗਰ ਨਿਗਮ ਜਾ ਕੇ ਇੱਕ ਦੇ ਖਿਲਾਫ ਕਾਰਵਾਈ ਕਰੇਗਾ ਤਾਂ ਚਾਰ ਬੰਦੇ ਉੱਤੇ ਹੋ ਰੁੱਕ ਗਏ। ਭਈ ਉਹਦੇ ਖਿਲਾਫ ਹੋਈ ਜੇ ਮੇਰੇ ਖਿਲਾਫ ਕਿਉਂ ਨਹੀਂ ਹੋਈ? ਸੋ ਇਸ ਕਰਕੇ ਲੋਕਾਂ ਨੂੰ ਬੇਨਤੀ ਹੈ ਵੀ ਅਸੀਂ ਜਦੋਂ ਘਰ ਬਣਾਉਣੇ ਆਪਣਾ ਨਕਸ਼ਾ ਬਣਵਾਉਣੇ ਆਪਾਂ ਆਪਣੀ ਥੜੀ ਜਿਹੜੀ ਆ ਉਹਨੂੰ ਥੋੜਾ ਅੰਦਰ ਲੈ ਜਾਈਏ। ਕੋਈ 1 ਡੈਡ 2 ਫੁੱਟ ਨਾਲ ਕਿਸੇ ਨੂੰ ਫਰਕ ਨਹੀਂ ਪੈਂਦਾ। ਤਾਂ ਕਿ ਸਾਡੇ ਗਵਾਂਢੀ ਨੂੰ ਪਰੇਸ਼ਾਨੀ ਨਾ ਹੋਵੇ ਕਿ ਗੜੇ 'ਚ ਪਾਣੀ ਨਹੀਂ ਰੁਕੇਗਾ। ਔਰ ਇਦਾਂ ਹੀ ਜਿਹੜ ਕਦੀ ਨਗਰ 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 ਨਿਗਮ ਨਹੀਂ ਚਾਹੇਗਾ ਕਿ ਕਿਸੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਔਰ ਮੇਰੀ ਵੀ ਅਧਿਕਾਰੀਆਂ ਨੂੰ ਬੁਬਾਰੀਆਂ ਨੇ ਵੀ ਇਹ ਬੇਨਤੀ ਹੁੰਦੀ ਹੈ ਕਿ ਆਪਾਂ ਇਹਨਾਂ ਦਾ ਪੇਸ਼ੈਂਸ ਦਾ ਕੰਮ ਲੈਣਾ ਕੋਈ ਬੰਦਾ ਸਾਡਾ ਹੱਟ ਨਹੀਂ ਹੋਣਾ ਚਾਹੀਦਾ। ਪਰ ਜਿਹੜੇ ਰੂਲ ਐਂਡ ਰੈਗੂਲੇਸ਼ਨ ਹੈ ਉਹਨਾਂ ਦਾ ਪਾਲਣ ਨਾਗਰਿਕਾਂ ਨੇ ਖੁਦ ਕਰਨਾ। ਅਗਰ ਕੋਈ ਬੰਦਾ ਅਚੇਚੇ ਤੌਰ ਦੇ ਉੱਤੇ ਇਨਕ੍ਰੋਚਮੈਂਟ ਕਰਦਾ ਤੇ ਉਹਦੇ ਖਿਲਾਫ ਧਰੂ ਕਾਰਵਾਈ ਹੋਣੀ ਚਾਹੀਦੀ ਆ ਕਿਉਂਕਿ ਉਹ ਬਾਕੀ ਲੋਕ ਵੀ ਉੱਤੇ ਦੁਖੀ ਹੁੰਦੇ ਆ। ਟ੍ਰੈਫਿਕ ਜਿਹੜਾ ਉਹਦਾ ਮੇਨ ਕਾਰਨ ਹੈ ਇਨਕ੍ਰੋਚਮੈਂਟ ਔਰ ਇਨਕ੍ਰੋਚਮੈਂਟ ਨੂੰ ਨਗਰ ਨਿਗਮ ਟ੍ਰੈਫਿਕ ਪੁਲਿਸ ਔਰ ਲੋਕਲ ਸਿਟੀਜ਼ਨ ਜਿਹੜੇ ਹੈਗੇ ਆ ਕੋਈ ਤਾਂ ਨਹੀਂ ਸੰਸਥਾ ਹੋਣੀ ਚਾਹੀਦੀ ਆ ਚਾਰ ਬੰਦੇ ਇਹਡ ਵਾਕਿਆ ਨੂੰ ਗ੍ਰਾਈਡ ਕਰੇ ਜਾ ਕੇ ਭਈ ਨਹੀਂ ਜੀ ਸਾਡੇ ਕਰਕੇ ਪੂਰਾ ਸ਼ਹਿਰ ਰੁਕਿਆ ਪਿਆ ਸੋ ਇਸ ਚੀਜ਼ ਦਾ ਵੀ ਅਸੀਂ ਧਿਆਨ ਰੱਖਾਂਗੇ ਔਰ ਜਲਦ ਜਿਹੜਾ ਲੋਕਾਂ ਨੂੰ ਇੱਕ ਵਾਰੀ ਪਹਿਲਾਂ ਸਾਡੀ ਟੀਮ ਨਗਰ ਨਿਗਮ ਦੀ ਅਵੇਅਰ ਕਰੇਗੀ ਜਾ ਕੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਗੇ ਇੱਕ ਵਾਰੀ ਜਾ ਕੇ ਪਹਿਲਾਂ ਭਈ ਆਪਣੇ ਇਨਕ੍ਰੋਚਮੈਂਟ ਛੱਡ ਦਿਓ ਜਿੱਦਾਂ ਫਿਰ ਸਾਨੂੰ ਕੰਮ ਵੇਖਿਆ ਠੀਕ